ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਪੂਰੇ ਭਾਰਤ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋ ਕੇ ਗਈਆਂ ਅਤੇ ਉਹਦੇ ਵਿੱਚ ਆਮ ਪਾਰਟੀ ਨੂੰ ਤਿੰਨ ਸੀਟਾਂ ਮਿਲੀਆਂ ਪੰਜਾਬ ਦੇ ਵਿੱਚ ਔਰ ਕਾਂਗਰਸ ਨੂੰ ਸੱਤ। ਅਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਹੁਣ ਜਿਹੜਾ ਆਮ ਪਾਰਟੀ ਦਾ ਜਿਹੜਾ ਗ੍ਰਾਫ ਆ ਥੱਲੇ ਆਉਣ ਡਿਆ। ਥੱਲੇ ਆਉਣ ਦੇ ਵੀਰ ਜੀ ਕਈ ਕਾਰਨ ਆ ਕਿ ਗਰਾਊਂਡ ਲੈਵਲ 'ਤੇ ਰਿਐਲਿਟੀ ਜਿਹੜੀ ਕੁਝ ਹੋਰ ਆ ਅਤੇ ਜੋ ਦਿਖਾਵਾ ਆ ਉਹ ਕੁਝ ਹੋਰ ਆ, ਕਿਉਂਕਿ ਭਗਵੰਤ ਮਾਨ ਸਰਕਾਰ ਦਾਅਵੇ ਤਾਂ ਬੜੇ ਕਰਦੀ ਪਈ ਆ ਕਿ ਅਸੀਂ ਬੜਾ ਕਰਦੇ ਕਰਨ ਡਏ ਹਾਂ ਕੰਮ, ਬੜੇ ਕਰਨ ਡਏ ਹਾਂ, ਪਰ ਮੈਂ ਭਗਵੰਤ ਮਾਨ ਸਾਹਿਬ ਨੂੰ ਇਹੋ ਕਹਿਣਾ ਚਾਹੁੰਦਾ ਕਿ ਜਿਹੜੇ ਤੁਹਾਡੇ ਸਲਾਹਕਾਰ ਆ ਨਾ ਸਲਾਹਕਾਰ, ਇਹ ਜਾਂ ਤਾਂ ਤੁਹਾਨੂੰ ਸਹੀ ਇਨਫੋਰਮੇਸ਼ਨ ਨਹੀਂ ਪਹੁੰਚਾਉਂਦੇ ਪਏ ਅਤੇ ਜਾਂ ਤੁਸੀਂ ਪਤਾ ਹੋਣ ਦੇ ਬਾਵਜੂਦ ਵੀ ਉਹਨਾਂ ਚੀਜ਼ਾਂ 'ਤੇ ਗੌਰ ਨਹੀਂ ਕਰਨ ਡਏ। ਛੋਟੇ ਛੋਟੇ ਮਸਲੇ ਆ ਵੀਰ ਜੀ ਪਿੰਡਾਂ ਦੇ, ਬਹੁਤ ਛੋਟੇ ਛੋਟੇ ਮਸਲੇ ਜਿਹੜੇ ਮਤਲਬ ਕਿ ਦੋ ਦਿਨਾਂ 'ਚ ਹੱਲ ਹੋ ਸਕਦੇ, ਠੀਕ ਆ, ਖਾਸ ਕਰਕੇ ਗਰੀਬ ਭਾਈਚਾਰੇ ਦੇ ਜਿਹੜੇ ਮਸਲੇ ਆ। ਅਤੇ ਹੁਣ ਇਹ ਮੰਥਨ ਕਰਨ ਡਏ ਆ ਕਿ ਅਸੀਂ ਸਾਨੂੰ ਵੋਟਾਂ ਕਿਹੜੀ ਗੱਲੋਂ ਨਹੀਂ ਪਈਆਂ ਜਾਂ ਕਿਉਂ ਨਹੀਂ ਪਈਆਂ, ਅਤੇ ਕਾਰਨ ਵੋਟਾਂ ਨਾ ਪੈਣ ਦੇ ਇਹੋ ਹੀ ਆ ਕਿ ਜਿਹੜੇ ਤੁਸੀਂ ਅੱਗੇ ਧਨਾੜ ਲਾਏ ਨਾ, ਜਿਹੜੇ ਬੰਦੇ ਤੁਸੀਂ ਅੱਗੇ ਲਾਏ ਆ, ਉਹ ਲਿਖ ਕੇ ਲੈ ਜਾਂਦੇ ਆ। ਦੋ ਤਿੰਨ ਵਾਰੀ ਦੇ ਸਾਡੇ ਪਿੰਡ ਹੀ ਲਿਖ ਕੇ ਲੈ ਗਏ ਆ ਕਿ ਸਾਨੂੰ ਮਸਲੇ ਲਿਖਾਓ, ਮਸਲੇ ਲਿਖਾਓ, ਅਤੇ ਬਾਅਦ 'ਚ ਕੁਝ ਸਟਰੀਟ ਲਾਈਟਾਂ ਸੀ ਸਾਡੇ, ਕਿਉਂਕਿ ਅੱਡਾ ਪੈਂਦਾ ਬਾਹਰ, ਉੱਥੇ ਬਹੁਤ ਝਾੜੀਆਂ ਵਗੈਰਾ ਨਾਲ ਨਹਿਰ ਪੈਂਦੀ ਹੈ ਅਤੇ ਨਹਿਰ ਦੇ ਨਾਲ ਨਾਲ ਲੰਘਣ ਵਾਲਾ ਸਿਸਟਮ ਗਲਤ ਆ, ਉੱਥੇ ਲੁੱਟ ਖੋਹ ਦਾ ਡਰ ਰਹਿੰਦਾ। ਮਤਲਬ ਕਿ ਪੰਜ ਸੱਤ ਲਾਈਟਾਂ ਲੱਗਣੀਆਂ ਹੋਣਗੀਆਂ, ਕੋਈ ਜ਼ਿਆਦਾ ਨਹੀਂ, ਵੱਡੀ ਗੱਲ ਦਸ ਲੱਗ ਜਾਣਗੀਆਂ। ਅਤੇ ਢਾਈ ਸਾਲ ਹੋ ਗਏ ਇਹਨਾਂ ਤੋਂ ਦਸ ਲਾਈਟਾਂ ਨਹੀਂ ਲੱਗੀਆਂ। ਉਸ ਤੋਂ ਬਾਅਦ ਸਾਡੇ ਘਰ ਦੇ ਨਾਲ ਹੀ ਜਿਹੜੀ ਪਾਣੀ ਆਉਂਦਾ, ਅੱਧੇ ਪਿੰਡ ਦਾ ਪਾਣੀ ਵੀਰ ਜੀ ਸਾਡੇ ਘਰ ਦੇ ਲਾਗੇ ਆਉਂਦਾ ਆ, ਅਤੇ ਉਹ ਜਦੋਂ ਪਾਣੀ ਜ਼ਿਆਦਾ ਹੋ ਜਾਂਦਾ, ਪੁਲੀ ਬੰਦ ਹੋ ਜਾਂਦੀ ਅੱਗੋਂ, ਨਿਕਾਸ ਪੂਰਾ ਨਹੀਂ ਹੈਗਾ ਅਤੇ ਸੜਕ ਵੀ ਖਰਾਬ ਹੁੰਦੀ ਆ। ਇੱਕ ਤਾਂ ਕੰਧ ਬਹਿਣ ਦਾ ਡਰ ਆ ਅਤੇ ਦੂਜੀ ਜਿਹੜੀ ਸੜਕ ਖਰਾਬ ਹੋਣ ਦੀ ਆ, ਸੜਕ ਤੋਂ ਸਾਰਿਆਂ ਨੇ ਲੰਘਣਾ, ਇਕੱਲੇ ਅਸੀਂ ਤਾਂ ਲੰਘਣਾ ਨਹੀਂ ਆ, ਸਾਡਾ ਬੂਹਾ, ਅਸੀਂ ਤਾਂ ਬੋਲਣਾ ਹੀ ਬੋਲਣਾ ਨਾ। ਇਹ ਗੱਲਾਂ ਆ। ਅਤੇ ਬਾਕੀ
ਹੋਰ ਭਾਜੀ।
ਅਤੇ ਵੀਰ ਜੀ, ਇਹ ਨਿੱਕੇ ਨਿੱਕੇ ਮਸਲੇ ਆ, ਇਹਨਾਂ ਮਸਲਿਆਂ ਨੂੰ ਪਤਾ ਨਹੀਂ ਕਿੰਨੀ ਵਾਰੀ ਆਖਿਆ ਇਹਨਾਂ ਨੂੰ, ਵੀਡੀਓ ਵੀ ਪਾਈਆਂ ਬਣਾ ਬਣਾ ਕੇ, ਪਰ ਨਹੀਂ ਕੋਈ ਸੁਣਵਾਈ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਨਿੱਜੀ ਕਹਿ ਦੇਣਾ ਚਾਹੁੰਦਾ ਕਿ ਸਾਡਾ ਨਾ ਕਿ ਪਿੰਡ ਦੇ ਮੋਹਤਬਾਰ ਦੇ ਨਾਲ ਕੋਈ ਨਿੱਜੀ ਰੰਜਿਸ਼, ਨਾ ਕੋਈ ਲੜਾਈ ਆ, ਨਾ ਕਿ ਆਮ ਪਾਰਟੀ ਵਾਲੇ ਨਾਲ ਅਤੇ ਨਾ ਕਿ ਕਾਂਗਰਸੀ ਦੇ ਨਾਲ ਅਤੇ ਨਾ ਕਿ ਅਕਾਲੀ ਦਲ ਦੇ ਨਾਲ। ਬਸ ਇਹ ਆ ਕਿ ਇਹ ਕੰਮ ਜਿਹੜਾ ਕਰਾਉਂਦੇ ਨਾ, ਕੰਮ ਜਿੱਦਾਂ ਕਿਸੇ ਦਾ ਫੈਸਲਾ ਕਰਾ ਤਾ ਜਾਂ ਕੋਈ ਇੱਦਾਂ ਦਾ, ਉਹ ਉਹ ਉਹਨੂੰ ਸਮਝ ਲੈਂਦੇ ਸੀ ਕੰਮ ਕਰਾ ਤਾ। ਡਿਵੈਲਪਮੈਂਟ ਦੀ ਕੋਈ ਗੱਲ ਨਹੀਂ ਕਰਦਾ, ਕਿਉਂਕਿ ਕੰਮ ਹੈਗਾ ਅਸਲ ਦੇ ਵਿੱਚ ਡਿਵੈਲਪਮੈਂਟ, ਅਤੇ ਜਿਹੜਾ ਡਿਵੈਲਪਮੈਂਟ ਕਰਾਊਗਾ ਆਪਾਂ ਤਾਂ ਉਹਦੇ ਨਾਲ ਆ, ਠੀਕ ਆ। ਬਾਕੀ ਤੁਹਾਨੂੰ ਸਾਡੇ ਪਿੰਡ ਦੇ ਵਿੱਚ ਜਿਹੜੇ ਸ਼ਮਸ਼ਾਨ ਘਾਟ ਆ ਨਾ, ਉਹ ਤਿੰਨ ਚਾਰ ਸ਼ਮਸ਼ਾਨ ਘਾਟ ਆ, ਅਤੇ ਉਹਨਾਂ ਦੇ ਵਿੱਚੋਂ ਜਿਹੜੇ ਸਰਮਾਏਦਾਰਾਂ ਦੇ ਬਣ ਗਏ ਆ ਅਤੇ ਜਿਹੜੇ ਦੂਜੇ ਆਪਣੇ ਵਿਚਾਰੇ ਆਪਣੇ ਵਰਗੇ, ਉਹਨਾਂ ਦੇ ਬਣਿਆ ਹੀ ਨਹੀਂ ਗਰੀਬਾਂ ਦਾ। ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸੇ ਦਿਨ। ਅਤੇ ਜਿਹੜੀਆਂ ਧੱਕੇਸ਼ਾਹੀਆਂ ਆ, ਇਹ ਗਰੀਬਾਂ ਦੇ ਨਾਲ ਹੀ ਹੋਣ ਡੀਆਂ ਆ। ਜੋ ਵੀ ਪਿੱਛੋਂ ਸਹੂਲਤ ਆਉਂਦੀ ਆ, ਗਰੀਬਾਂ ਤੱਕ ਕੋਈ ਪਹੁੰਚਦੀ ਨਹੀਂ ਆ। ਹਾਲਾਂਕਿ ਕਹਿੰਦੇ ਸੀ ਇਹ ਗਰੀਬਾਂ ਦੀ ਪਾਰਟੀ, ਆਮ ਆਦਮੀ ਪਾਰਟੀ ਆ। ਅਤੇ ਕਣਕ ਦੀ ਗੱਲ ਹੋਈ ਹੈ, ਕਣਕ ਵੀ ਘੱਟ ਹੋਈ ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਹੁਣ ਇਹ ਮੰਥਨ ਕਰਨ ਦਾ ਕਿ ਕਣਕ ਦੀ ਗੱਲ, ਕਣਕ ਵੀਰ ਜੀ ਘੱਟ ਹੋਈ ਆ।